ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੁੱਬੜਾਂ ਦੀ ਤੇ ਹਰੀ ਮਿਰਚ ਦੀ ਤੇ ਲਾਲ ਮਿਰਚ ਦੀ ਚਟਨੀ ਬਣਾਵਾਂਗੇ। ਤਿੰਨ ਚੁੱਬੜ ਹੈ ਇਹ, ਤੇ ਇਹਨੂੰ ਆਪਾਂ ਪਹਿਲਾਂ ਇਹਨਾਂ 'ਚ ਪਾ ਕੇ ਪਾਣੀ ਕੌਲੇ 'ਚ ਆਪਾਂ ਧੋ ਲਾਂਗੇ ਚੁੱਬੜਾਂ ਨੂੰ। ਹੁਣ ਆਪਾਂ ਚੁੱਬੜਾਂ ਨੂੰ ਛਿੱਲ ਲਾਂਗੇ। ਛਿੱਲ ਕੇ ਫਿਰ ਆਪਾਂ ਕੁੱਟਾਂਗੇ ਚੁੱਬੜਾਂ ਨੂੰ। ਨਾਲੇ ਚੁੱਬੜਾਂ ਦੀ ਚਟਨੀ ਬਲੱਡ ਪ੍ਰੈਸ਼ਰ ਤੋਂ ਤੇ ਨਾਲੇ ਸ਼ੂਗਰ ਤੋਂ ਵੀ ਚੰਗੀ ਰਹਿੰਦੀ ਹੈ ਤੇ ਨਾਲੇ ਮੂੰਹ ਸਾਫ਼ ਰਹਿੰਦਾ ਹੈ। ਜੇ ਫੁੰਸੀਆਂ ਕਿਸੇ ਦੇ ਮੂੰਹ ਤੇ ਕਿੱਲ ਕੁੱਲ ਪੈ ਜਾਂਦੇ ਹੈ ਤੇ ਇਹਦੇ ਨਾਲ ਮੂੰਹ ਸਾਫ਼ ਰਹਿੰਦਾ ਹੈਗਾ। ਲਓ, ਆਪਾਂ ਚੁੱਬੜ ਛਿੱਲ ਕੇ ਚੀਰ ਲਏ ਹੈ ਤੇ ਹੁਣ ਆਪਾਂ ਮਿਰਚਾਂ ਕੁੱਟਾਂਗੇ। ਪਹਿਲਾਂ ਲਾਲ ਮਿਰਚਾਂ ਕੁੱਟਾਂਗੇ, ਲੂਣ ਪਾ ਕੇ ਦੋ ਲਾਲ ਮਿਰਚਾਂ ਪਾਵਾਂਗੇ, ਕੁਛ ਹਰੀਆਂ ਪਾਵਾਂਗੇ, ਤਿੰਨ ਮਿਰਚਾਂ। ਤੇ ਕਿਉਂ ਇਹਦੇ ਨਾਲ ਵੇਖੇ ਨਾ ਵੀ ਆਹ ਲਾਲ ਮਿਰਚਾਂ ਜ਼ਿਆਦਾ ਕੌੜੀਆਂ। ਲੂਣ ਪਾਵਾਂਗੇ। ਤਾਂ ਹੀ ਆਪਾਂ ਦੋ ਕੁ ਪਾਈਆਂ ਲਾਲ ਮਿਰਚਾਂ, ਦੋ ਵੀ ਕੌੜੀਆਂ ਜ਼ਿਆਦੇ। ਸਾਰੇ ਵੀ ਇਹਦੇ ਮਾਰ ਲਾਂਗੇ ਆਪਾਂ ਪਹਿਲਾਂ ਵਧੀਆ।
ਲਓ, ਆਪਾਂ ਲਾਲ ਮਿਰਚਾਂ ਰਗੜ ਲਈਆਂ। ਹੁਣ ਆਪਾਂ ਲਸਣ ਵੀ ਨਾਲ ਹੀ ਪਾਵਾਂਗੇ। ਲਸਣ ਤੇ ਹਰੀਆਂ ਮਿਰਚਾਂ ਚੀਰ ਕੇ ਪਾਵਾਂਗੇ ਆਪਾਂ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰਗੜ ਲਾਂਗੇ। ਹੁਣ ਇਹ ਵੀ ਰਗੜ ਗਏ ਲਸਣ ਤੇ ਹਰੀਆਂ ਮਿਰਚਾਂ, ਤੇ ਹੁਣ ਆਪਾਂ ਚੁੱਬੜ ਪਾਵਾਂਗੇ।
ਲਓ ਜੀ, ਚਟਨੀ ਆਪਣੀ ਬਣ ਗਈ ਹੈ।
ਹੁਣ ਆਪਾਂ ਕੌਲੀ 'ਚ ਕੱਢ ਲਾਂਗੇ ਇਹਨੂੰ।
ਚਟਨੀ ਬਹੁਤ ਵਧੀਆ ਬਣੀ ਹੈ ਚੁੱਬੜਾਂ ਦੀ। ਪਾਣੀ ਆਪਾਂ ਜਮਾ ਨਹੀਂ ਪਾਇਆ ਤਾਂ ਵੀ ਢਿੱਲੀ ਹੋ ਗਈ ਚੁੱਬੜ, ਚੁੱਬੜਾਂ ਨਾਲ ਹੋਈ ਹੈ ਢਿੱਲੀ ਇੰਨੀ, ਪਾਣੀ ਨਹੀਂ ਪਾਇਆ ਆਪਾਂ। ਲਓ, ਆਪਣੀ ਚਟਨੀ ਬਣ ਗਈ ਵਧੀਆ, ਬਹੁਤ ਵਧੀਆ ਬਣੀ ਹੈਗੀ ਚੁੱਬੜਾਂ ਦੀ ਚਟਨੀ, ਤੇ ਲਸਣ ਪਾ ਕੇ, ਹਰੀ ਮਿਰਚ ਪਾ ਕੇ ਤੇ ਲਾਲ ਮਿਰਚ ਪਾ ਕੇ ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।